ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ, ਜਲੰਧਰ, ਫਗਵਾੜਾ, ਲੁਧਿਆਣਾ, ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਤੇ ਅੱਜ ਪਹੁੰਚੇ ਆ ਬਾਈ ਨਰਿੰਦਰ ਕੋਲੇ ਐਨ ਕੇ ਫਾਰਮ। ਦੋਸਤੋ ਇਸ ਫਾਰਮ ਚੋਂ ਦੋ ਜਰਸੀ ਵੈੜਾਂ ਦਿਖਾਉਣੀਆਂ, ਇੱਕ ਪਹਿਲੇ ਸੂਏ ਤੇ ਵੀਡੀਓ ਦੇ ਐਂਡ ਤੇ ਇੱਕ ਤੋਹਫਾ ਦਿਖਾਉਣਾ। ਵੀਡੀਓ ਨੂੰ ਐਂਡ ਤਾਈਂ ਜਰੂਰ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜਾਣਗੀਆਂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ। ਦੋਸਤੋ ਇੱਕ ਨੰਬਰ ਵੈੜ ਤੋਂ ਸਟਾਰਟ ਕਰਦੇ ਆਂ। ਦੋਸਤੋ ਪਹਿਲਾ ਸੂਆ, ਦੋ ਦੰਦ ਵੱਛੀ ਆ। ਸੂਣ ਵਿੱਚ ਡੇਟ ਮੁਤਾਬਕ ਬਾਈ ਕਹਿੰਦਾ ਪੰਦਰਾਂ ਦਿਨ ਹਜੇ ਕੱਚੀ ਆ ਤੇ ਪੰਦਰਾਂ ਦਿਨਾਂ ਦੋਸਤੋ ਵੱਛੀ ਨੇ ਹਵਾਨਾ ਸੋਹਣਾ ਤਿਆਰ ਕਰ ਜਾਣਾ। ਵਾਲ ਢਿੱਲਾਂ ਹਜੇ ਬਹੁਤ ਪਈਆਂ, ਥਣਾ ਸਾਈਜ਼ ਦੋਸਤੋ ਸੋਹਣਾ ਵਾ। ਪੰਦਰਾਂ ਲੀਟਰ ਵੱਛੀ ਖੁੱਲਾ ਚਵਾ ਦੂਗੀ, ਉਹ ਬਾਈ ਕਹਿੰਦਾ ਦੁੱਧ ਦੀ ਮੇਰੀ ਗਾਰੰਟੀ ਆ। ਤੇ ਬਾਈ ਨੇ ਵੱਛੀ ਦਾ ਪ੍ਰਾਈਸ ਰੱਖਿਆ ਹੋਇਆ ਅਠੱਤੀ ਹਜ਼ਾਰ ਰੁਪਈਆ, ਉਹ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਹਾਂਜੀ ਦੋਸਤੋ, ਦੋ ਨੰਬਰ ਵੱਛੀ ਦੀ ਗੱਲ ਕਰਦੇ ਆ। ਦੋਸਤੋ ਦੂਜਾ ਸੂਆ, ਛੇ ਦੰਦ ਵੱਛੀ ਆ, ਦੋ ਮਹੀਨੇ ਦੀ ਦੋਸਤੋ ਗੱਭਣ ਆ, ਦੋ ਮਹੀਨੇ ਬਾਈ ਕਹਿੰਦਾ ਟੀਕਾ ਲੱਗੇ ਨੂੰ ਹੋ ਗਿਆ ਤੇ ਅੱਠ ਲੀਟਰ ਬਾਈ ਕਹਿੰਦਾ ਦੁੱਧ ਖੁੱਲਾ ਤਿਆਰ। ਦੋਸਤੋ ਵੱਛੀ ਸੋਹਣੀ ਆ, ਜਰਸੀ ਆ। ਥਣਾ ਸਾਈਜ਼ ਦੇ ਸਕਦੇ ਆ, ਮੁੱਠੀ ਵਾਲਾ ਦੋਸਤੋ ਥਣ ਲੱਗਿਆ ਹੋਇਆ, ਭੋਰਾ ਥਣਾ, ਫੋੜ ਛਾਂਗਣੀ, ਹਵਾਨਾ ਦੋਸਤੋ ਸੋਹਣਾ ਤਿਆਰ ਕੀਤਾ ਹੋਇਆ ਵੱਛੀ ਨੇ। ਦੇਖ ਸਕਦੇ ਆ ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ। ਤੇ ਵੱਛੀ ਦਾ ਪ੍ਰਾਈਸ ਬਾਈ ਨੇ ਰੱਖਿਆ ਹੋਇਆ ਵੀਹ ਹਜ਼ਾਰ ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਬਾਈ ਨੇ ਵੱਛੀ ਦਾ ਪ੍ਰਾਈਸ ਰੱਖਿਆ ਹੋਇਆ ਸਿਰਫ ਵੀਹ ਹਜ਼ਾਰ ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਦੋਸਤੋ ਅੱਜ ਦੀ ਵੀਡੀਓ 'ਚ ਆਹੀ ਦੋ ਨਗ ਬਾਈ ਦੇ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਮੇਰੀਆਂ ਸਾਰੀਆਂ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਭੈਣਾਂ ਭਰਾਵਾਂ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।